ਇਮੀਗ੍ਰੇਸ਼ਨ, ਸ਼ਰਨਾਰਥੀ ਤੇ ਸਿਟੀਜ਼ਨਸ਼ਿਪ Canada ਨੇ ਸਭ ਤੋਂ ਤਾਜ਼ਾ Express Entry ਡਰਾਅ ਦੇ ਵਿੱਚ ਅਪਲਾਈ ਕਰਨਾ ਯਾਨੀ I T As ਦੇ ਸੱਦੇ ਜਿਹੜੇ ਨੇ ਉਹ ਜਾਰੀ ਕੀਤੇ ਨੇ। ਵਿਭਾਗ ਨੇ ਡਰਾਅ ਦੇ ਵਿੱਚ ਸੋਲਾਂ ਸੌ ਤੇਰਾਂ I T A ਜਾਰੀ ਕੀਤੇ, ਜਿਨ੍ਹਾਂ ਦੇ ਵਿੱਚ ਸਿਰਫ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਯਾਨੀ P N P ਨਾਮਜ਼ਦਗੀ ਵਾਲੇ Express Entry ਉਮੀਦਵਾਰਾਂ ਨੂੰ ਮੰਨਿਆ ਜਾਂਦਾ ਹੈ। ਉਮੀਦਵਾਰਾਂ ਨੂੰ ਵਿਚਾਰੇ ਜਾਣ ਦੇ ਲਈ ਘੱਟੋ-ਘੱਟ ਵਿਆਪਕ ranking system score C R C score ਜਿਹੜਾ ਹੈ ਉਹ ਸੱਤ ਸੌ ਤਰਤਾਲੀ ਦੀ ਲੋੜ ਹੁੰਦੀ ਹੈ। ਅੱਜ ਤੋਂ ਪਹਿਲਾਂ ਦਾ ਸਭ ਤੋਂ ਤਾਜ਼ਾ ਡਰਾਅ ਉੱਨੀ ਸਤੰਬਰ ਨੂੰ ਹੋਇਆ ਸੀ ਤੇ ਚਾਰ ਹਜ਼ਾਰ ਉਮੀਦਵਾਰਾਂ ਨੂੰ ਕੈਨੇਡੀਅਨ ਐਕਸਪ੍ਰੈਸ ਕਲਾਸ ਤੋਂ ਹੀ ਸੱਦਾ ਦਿੱਤਾ ਗਿਆ ਸੀ। ਇਹਨਾਂ ਉਮੀਦਵਾਰਾਂ ਨੂੰ ਵਿਚਾਰੇ ਜਾਣ ਦੇ ਲਈ ਘੱਟੋ-ਘੱਟ C R S score ਜਿਹੜਾ ਉਹ ਪੰਜ ਸੌ ਨੌਂ ਦੀ ਲੋੜ ਸੀ, ਜੋ ਕਿ ਸਤਾਈ ਅਗਸਤ ਪੰਜ ਸੌ ਸੱਤ ਨੂੰ ਪਿੱਛੇ C E C ਡਰਾਅ ਦੇ ਨਾਲੋਂ ਮਾਮੂਲੀ ਵਾਧਾ ਦਰਸਾਉਂਦਾ ਹੈ। I R C C ਨੇ ਜੁਲਾਈ ਤੋਂ C E C ਉਮੀਦਵਾਰਾਂ ਨੂੰ ਇੱਕੀ ਤੇ ਅੱਠ ਸੌ I T As ਜਾਰੀ ਕਰਨ ਦੇ ਨਾਲ ਕੈਨੇਡੀਅਨ ਐਕਸਪ੍ਰੈਸ ਕਲਾਸ ਡਰਾਅ ਜਿਹੜਾ ਉਹ ਗਰਮੀਆਂ ਦੇ ਵਿੱਚ ਆਮ ਹੁੰਦੇ ਜਾ ਰਹੇ ਨੇ। ਇਹ Canada ਦੇ ਵਿੱਚ ਘਰੇਲੂ ਡਰਾਅ ਦੀ ਗਿਣਤੀ ਵਧਾਉਣ ਤੇ ਅਸਥਾਈ ਨਿਵਾਸੀਆਂ ਦੀ ਗਿਣਤੀ ਘਟਾਉਣ ਦੇ I R C C ਦੇ ਦੱਸੇ ਗਏ ਇਰਾਦੇ ਦੇ ਨਾਲ ਮੇਲ ਖਾਂਦੇ ਨੇ। ਇਸ ਰਣਨੀਤੀ ਦਾ ਉਦੇਸ਼ ਵਿਭਾਗ ਨੂੰ ਸਾਲ ਦੇ ਲਈ ਆਪਣੇ ਸਥਾਈ ਨਿਵਾਸੀ ਟੀਚਿਆਂ ਨੂੰ ਪੂਰਾ ਕਰਨ ਦੇ ਵਿੱਚ ਮਦਦ ਕਰਨਾ ਵੀ ਹੈ। ਅੱਜ ਦਾ ਡਰਾਅ ਮਹੀਨੇ ਦਾ ਪਹਿਲਾ ਹੈ। ਪਿਛਲੇ ਸਾਲ I R C C ਨੇ ਨੌਂ ਹਜ਼ਾਰ ਇੱਕ ਸੌ ਤਿਹੱਤਰ ਉਮੀਦਵਾਰਾਂ ਨੂੰ ਸੱਦਾ ਦਿੰਦੇ ਹੋਏ ਅਕਤੂਬਰ ਦੌਰਾਨ ਦੇ ਡਰਾਅ ਕੱਢੇ। Express Entry ਇੱਕ ਐਪਲੀਕੇਸ਼ਨ ਮੈਨੇਜਮੈਂਟ ਸਿਸਟਮ ਹੈ, ਜੋ ਕਿ ਦੋ ਹਜ਼ਾਰ ਪੰਦਰਾਂ ਦੇ ਵਿੱਚ I R C C ਦੀ ਆਰਥਿਕ ਇਮੀਗ੍ਰੇਸ਼ਨ ਉਮੀਦਵਾਰਾਂ ਦੀ ਚੋਣ ਕਰਨ ਦੇ ਵਿੱਚ ਮਦਦ ਕਰਨ ਦੇ ਲਈ ਸ਼ੁਰੂ ਕੀਤੀ ਗਈ ਸੀ, ਜਿਸ ਦੇ ਵਿੱਚ ਜ਼ਰੂਰੀ ਲੇਬਰ ਫੋਰਸ ਦੇ ਪਾੜੇ ਨੂੰ ਭਰਨ ਦੇ ਵਿੱਚ ਸਮਰੱਥਾ ਸੀ। C R S ਉਮੀਦਵਾਰਾਂ ਦਾ ਉਹਨਾਂ ਦੇ ਮਨੁੱਖੀ ਪੂੰਜੀ ਕਾਰਨਾਂ ਦੇ ਆਧਾਰ ਤੇ ਮੁਲਾਂਕਣ ਕਰਦਾ ਹੈ। ਇਹਨਾਂ ਦੇ ਵਿੱਚ ਕੰਮ ਦਾ ਤਜਰਬਾ, ਉਮਰ, ਭਾਸ਼ਾ ਦੀ ਯੋਗਤਾ, ਸਿੱਖਿਆ ਤੇ ਪੈਸੇ ਸ਼ਾਮਿਲ ਨੇ। ਉਮੀਦਵਾਰ ਆਪਣੇ ਜੀਵਨ ਸਾਥੀ ਜਾਂ ਸਾਥੀ ਦੇ ਨਾਲ ਪ੍ਰਵਾਸ ਕਰਕੇ Canada ਦੇ ਵਿੱਚ ਭੈਣ ਭਰਾ ਹੋਣ ਜਾਂ Canada ਦੇ ਵਿੱਚ ਕੰਮ ਦਾ ਤਜਰਬਾ ਜਾਂ ਸਿੱਖਿਆ ਪ੍ਰਾਪਤ ਕਰਨ ਵਾਲਿਆਂ ਨੂੰ ਵਾਧੂ ਅੰਕ ਵੀ ਪ੍ਰਾਪਤ ਕਰ ਸਕਦੇ ਨੇ। ਗਲੋਬਲ ਅਫੇਅਰਸ Canada ਦਾ ਕਹਿਣਾ ਹੈ ਕਿ ਇਜ਼ਰਾਈਲ ਅਤੇ ਲੈਬਨਾਨ ਆਧਾਰਿਤ ਜੁਝਾਰੂ ਸਮੂਹ ਹਿਜ਼ਬੁੱਲਾ ਦੇ ਦਰਮਿਆਨ ਸੰਘਰਸ਼ ਤੇਜ਼ ਹੋਣ ਕਾਰਨ ਉਸਨੇ ਇੱਕ ਹਜ਼ਾਰ ਤੋਂ ਵੱਧ ਯਾਤਰੀਆਂ ਨੂੰ ਲੈਬਨਾਨ ਛੱਡਣ ਦੇ ਵਿੱਚ ਮਦਦ ਕੀਤੀ। ਵਿਭਾਗ ਦਾ ਕਹਿਣਾ ਹੈ ਕਿ ਸ਼ਨੀਵਾਰ ਨੂੰ ਲੈਬਨਾਨ ਦੇ ਵਿੱਚ ਕੈਨੇਡੀਅਨਜ਼ ਲਈ ਖੁੱਲੀ ਇੱਕ ਉਡਾਨ ਦੇ ਵਿੱਚ ਇੱਕ ਸੌ ਛੱਬੀ ਯਾਤਰੀ ਸਨ ਤੇ ਐਤਵਾਰ ਨੂੰ ਦੂਜੀ ਫਲਾਈਟ ਦੇ ਵਿੱਚ ਇੱਕ ਸੌ ਉਨਤਾਲੀ ਲੋਕਾਂ ਨੂੰ ਲੈਬਨਾਨ ਤੋਂ ਬਾਹਰ ਲਿਜਾਇਆ ਗਿਆ। ਵਿਭਾਗ ਦੇ ਵਿੱਚ ਕੈਨੇਡੀਅਨਜ਼ ਨੂੰ ਲੈਬਨਾਨ ਤੋਂ ਨਿਕਲਣ ਦੀ ਤਾਕੀਦ ਜਾਰੀ ਹੈ। ਗਲੋਬਲ ਅਫੇਅਰਸ ਅਨੁਸਾਰ ਉਹਨਾਂ ਨੇ ਪਿਛਲੇ ਹਫ਼ਤੇ ਪੰਜ ਹਜ਼ਾਰ ਤੋਂ ਵੱਧ ਕੈਨੇਡੀਅਨਜ਼ ਪਰਮਾਨੈਂਟ ਰੈਜ਼ੀਡੈਂਟਸ ਅਤੇ ਉਹਨਾਂ ਦੇ ਨਜ਼ਦੀਕੀ ਪਰਿਵਾਰਕ ਮੈਂਬਰਾਂ ਨੂੰ ਉਡਾਨਾਂ ਦੀ ਪੇਸ਼ਕਸ਼ ਕੀਤੀ ਹੈ, ਜਿਨ੍ਹਾਂ ਨੇ ਲੈਬਨਾਨ ਛੱਡਣ ਦੇ ਵਿੱਚ ਦਿਲਚਸਪੀ ਦਿਖਾਈ ਹੈ। ਵਿਭਾਗ ਦਾ ਕਹਿਣਾ ਹੈ ਕਿ ਇਸ ਨੇ ਜਿਨ੍ਹਾਂ ਯਾਤਰੀਆਂ ਦੀ ਮਦਦ ਕੀਤੀ ਹੈ, ਉਹਨਾਂ ਦੇ ਵਿੱਚ ਕੈਨੇਡੀਅਨਜ਼ ਪਰਮਾਨੈਂਟ ਰੈਜ਼ੀਡੈਂਟਸ ਅਤੇ ਉਹਨਾਂ ਦੇ ਨਜ਼ਦੀਕੀ ਪਰਿਵਾਰਕ ਮੈਂਬਰਾਂ ਤੋਂ ਇਲਾਵਾ ਅਮਰੀਕਾ, ਅਰਜਨਟੀਨਾ, ਆਸਟ੍ਰੇਲੀਆ ਦੇ ਸਮੇਤ ਕਈ ਹੋਰ ਦੇਸ਼ਾਂ ਦੇ ਨਾਗਰਿਕ ਵੀ ਸ਼ਾਮਿਲ ਨੇ। ਐਤਵਾਰ ਤੱਕ ਲੈਬਨਾਨ ਦੇ ਵਿੱਚ ਪੱਚੀ ਹਜ਼ਾਰ ਤੋਂ ਵੱਧ ਕੈਨੇਡੀਅਨ ਰਜਿਸਟਰਡ ਸਨ, ਪਰ ਵਿਦੇਸ਼ੀ ਮੰਤਰੀ ਮੈਲਨੀ ਜੋਲੀ ਨੇ ਕਿਹਾ ਹੈ ਕਿ ਲਗਭਗ ਪੰਤਾਲੀ ਹਜ਼ਾਰ ਕੈਨੇਡੀਅਨਜ਼ ਲੈਬਨਾਨ ਦੇ ਵਿੱਚ ਹੋ ਸਕਦੇ ਨੇ। ਵਿਭਾਗ ਦਾ ਕਹਿਣਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਰਵਾਨਗੀ ਦੇ ਲਈ ਕਈ ਥਾਵਾਂ ਤੇ ਲਿਜਾਣ ਵਾਲੀਆਂ ਕਮਰਸ਼ੀਅਲ ਉਡਾਨਾਂ ਉਪਲਬਧ ਨੇ, ਪਰ ਹਜ਼ਾਰਾਂ ਕੈਨੇਡੀਅਨਜ਼ ਅਜੇ ਵੀ ਲੈਬਨਾਨ ਦੇ ਵਿੱਚ ਨੇ ਤੇ ਉੱਥੋਂ ਨਿਕਲਣ ਦੇ ਵਿੱਚ ਸਰਕਾਰੀ ਮਦਦ ਦੀ ਉਡੀਕ ਕਰ ਰਹੇ ਨੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।